ਇਹੀ ਹੈ ਜੀ। ਹੁਣ ਦੇਖੋ, ਹੁਣ ਅਸੀਂ ਨਿਹੰਗ ਸਿੰਘ ਆ ਹੁਣ ਅਸੀਂ ਆ ਤੁਹਾਡੇ ਸਾਹਮਣੇ ਖੜੇ ਆ ਹੁਣ ਸਾਡੇ ਵੱਲ ਦੇਖੋ ਤਾਂ ਇਹਨਾਂ ਦੇ ਕਿਰਦਾਰਾਂ ਵੱਲ ਦੇਖੋ ਕਿੱਦਾਂ ਦੇ ਆ।
ਜੀ, ਜੀ,
ਅਸੀਂ ਗਾਣੇ
ਇਸ ਚੀਜ਼ ਤੋਂ ਹੀ ਪਤਾ ਲੱਗਦਾ ਜੀ ਕਿ ਨਿਹੰਗ ਸਿੰਘ ਇਦਾਂ ਦੇ ਸੀਗੇ।
ਜੀ।
ਇਹ ਤਾਂ ਇਹਨਾਂ ਨੇ ਗਲਤ ਪ੍ਰਚਾਰ ਕਰਦੇ ਪਏ ਆ।
ਇਹਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਵਾਂ।
ਜੇ ਤਾਂ ਕਿਸੇ ਨੇ ਬੱਚਿਆਂ ਬਾਰੇ ਆਪਣੇ ਬਾਰੇ ਦਿਖਾਉਣਾ ਸਿਖਾਉਣਾ ਬੱਚਿਆਂ ਨੂੰ ਸਿੱਖੀ ਬਾਰੇ, ਤਾਂ ਉਹਨਾਂ ਨੂੰ ਲੈ ਕੇ ਜਾਓ।
ਇਹਨਾਂ-
ਫਿਰ ਥੀਏਟਰਾਂ 'ਚ ਤਾਂ ਪ੍ਰਚਾਰ ਨਹੀਂ ਮਿਲਦਾ ਜੀ।
ਜੀ।
ਅੱਜ ਦੇ ਟਾਈਮ ਤੇ ਦੇਖਿਆ ਜਾਵੇ ਤਾਂ ਗੁਰੂ ਘਰਾਂ 'ਚ ਵੀ ਕੋਈ ਚੱਜ ਦਾ ਪ੍ਰਚਾਰ ਨਹੀਂ ਕਰਨ ਦਿਆ। ਬਾਣੀ ਕੌਣ ਪੜ੍ਹਾਉਣ ਦਿਆ? ਕੋਈ ਨਹੀਂ ਪੜ੍ਹਾਉਂਦਾ ਜੀ। ਸਿਰਫ ਔਰ ਸਿਰਫ ਮੱਥੇ ਟਿਕਾਏ ਜਾ ਰਹੇ ਨੇ, ਹੋਰ ਕੁਝ ਨਹੀਂ ਹੋ ਰਿਹਾ। ਸਿਰਫ ਮਾਇਆ ਗੋਲਕਾਂ ਇਕੱਠੀਆਂ ਕਰੀਆਂ ਜਾ ਰਹੀਆਂ, ਹੋਰ ਕੁਝ ਨਹੀਂ ਹੋ ਰਿਹਾ।
ਜੀ।
ਸਿਰਫ ਮਾ- ਮਾਇਆ ਦਾ ਕਰਕੇ ਸਿਰਫ ਸਾਰਾ ਕੁਝ ਹੋ ਰਿਹਾ ਵਾ।
ਜਿਹੜਾ
ਫਿਲਮ ਬਣਾਈ, ਇਹਨਾਂ ਨੂੰ ਕੋਈ ਸਿੱਖੀ ਨਾਲ ਕੋਈ ਪ੍ਰੇਮ ਨਹੀਂ ਹੈਗਾ। ਇਹਨਾਂ ਨੂੰ ਸਿਰਫ ਇਹ ਆ ਕਿ ਇਸ ਟਾਈਮ ਸਾਡਾ ਟ੍ਰੈਂਡ ਚੱਲਦਾ ਪਿਆ ਵਾ, ਸਿੱਖਾਂ ਦੀਆਂ ਫਿਲਮਾਂ ਬਣਾਓ ਤੇ ਇਹਨਾਂ ਤੋਂ ਸਿਰਫ ਮਾਇਆ ਇਕੱਠੀ ਕਰੋ, ਹੋਰ ਕੋਈ ਮਤਲਬ ਨਹੀਂ ਕਿਸੇ ਨੂੰ।
ਬਿਲਕੁਲ, ਐਗਜ਼ੈਕਟਲੀ। ਜੀ, ਕੀ ਕਹਿਣਾ ਚਾਹੁੰਦੇ?
ਇਹਦੇ ਵਿੱਚ ਨਾ ਇੱਕ ਬਹੁਤ ਵੱਡੀ ਗੱਲ ਆ, ਜਿਹੜਾ ਤੁਸੀਂ ਕਹਿੰਦੇ ਪਏ ਨਾ ਵਿਰੋਧ ਕਿਉਂ ਚੱਲ ਰਿਹਾ ਵਾ।
ਹਾਂਜੀ, ਬਿਲਕੁਲ, ਲੋਕਾਂ ਨੂੰ ਅਸਲ 'ਚ ਸਮਝ ਨਹੀਂ ਆ ਰਹੀ, ਮੈਂ ਲੋਕ ਦੁਬਿਧਾ ਦੇ ਵਿੱਚ ਹੈ।
ਗਿੱਪੀ ਗਰ- ਹਾਂਜੀ, ਹਾਂਜੀ, ਮੇਰੀ ਮੇਰੀ ਗੱਲ ਮੇਰੀ ਹੁਣ ਬੇਨਤੀ ਮੇਰੀ ਬੇਨਤੀ ਸੁਣੋ।
ਜੀ।
ਜਿਹੜਾ ਇਹ ਕਹਿ ਰਿਹਾ ਕਿ ਵਿਰੋਧ ਕਿਉਂ ਚੱਲ ਰਿਹਾ, ਵਿਰੋਧ ਇਸ ਗੱਲ ਦਾ ਕਿ ਗਿੱਪੀ ਗਰੇਵਾਲ ਹੋਣਾਂ ਦੀ ਆਪਣੀ ਜਿਹੜੀ ਟੀਮ ਆ, ਉਹਨਾਂ ਦੇ ਆਪਣੇ ਬਿਆਨ ਆ ਕਿ ਇਹ ਜਿਹੜੀ ਫਿਲਮ ਹੈ ਕਿਸੇ ਸਿੱਖ ਇਤਿਹਾਸ ਦੇ ਨਾਲ ਨਹੀਂ, ਇਹ ਮਨ ਘੜਤ ਕਹਾਣੀ ਹੈ। ਠੀਕ ਹੈ, ਹੁਣ ਇਹ ਮਨ ਘੜਤ ਕਹਾਣੀ ਅੱਜ ਬਣ ਗਈ, ਕੱਲ੍ਹ ਨੂੰ ਕੋਈ ਸਾਡੇ ਇਤਿਹਾਸ ਤੇ ਉਂਗਲ ਚੱਕ ਦੂਗਾ ਕਿ ਜਿਹੜਾ ਇਤਿਹਾਸ ਇਹਨਾਂ ਦਾ ਬਾਕੀ ਵੀ ਆ, ਉਹ ਵੀ ਸ਼ਾਇਦ ਇਦਾਂ ਹੀ ਮਨ ਘੜਤਾ ਜਿੱਦਾਂ ਅੱਜ ਇਹ ਮੂਵੀ ਬਣਾਈ ਗਈ ਆ। ਸੋ ਅਸੀਂ ਨਹੀਂ ਚਾਹੁੰਦੇ ਕਿ ਇਹ ਜਿਹੜੇ ਨਕਲੀ ਬਾਣੇ ਪਾ ਕੇ ਫਿਲਮਾਂ ਦੇ ਵਿੱਚ ਨਕਲੀ ਇਤਿਹਾਸ ਦਿਖਾਇਆ ਜਾ ਰਿਹਾ, ਸਾਡੇ ਜਿਹੜਾ ਅਸਲੀ ਇਤਿਹਾਸ ਆ ਉਹਨੂੰ ਹਿੱਟ ਕਰੇ, ਕਿਉਂਕਿ ਜੇਕਰ ਅਸੀਂ ਆਪਣੇ ਇਤਿਹਾਸ ਨੂੰ ਬਚਾਉਣਾ ਆ ਤੇ ਸਾਡੇ ਚਮਕੌਰ ਸਾਹਿਬ ਦੀ ਗੜ੍ਹੀ ਵੀ ਹੈਗੀ ਆ, ਸਾਡੇ ਸਰਹੰਦ ਦੀਆਂ ਕੰਧਾਂ ਵੀ ਹੈਗੀਆਂ ਆ, ਸਾਡੇ ਅਨੰਦਪੁਰ ਸਾਹਿਬ ਵੀ ਹੈਗੇ ਆ। ਉੱਥੇ ਜਾਓ, ਉੱਥੇ ਇਤਿਹਾਸ ਦੇਖੋ, ਉੱਥੇ ਬਾਬਿਆਂ ਦੇ ਕੋਲ ਬੈਠੋ, ਉਹਨਾਂ ਦੇ ਜਿਹੜੇ ਆਪਣੇ ਸਾ- ਸੰਤ ਸਮਾਜ ਹੈਗਾ ਉਹਨਾਂ ਦੇ ਕੋਲ ਬੈਠੋ, ਤਾਂ ਜੋ ਸਾਨੂੰ ਆਪਣੇ ਇਤਿਹਾਸ ਦਾ ਪਤਾ ਲੱਗੇ। ਸਾਡੇ ਪੰਥ ਪ੍ਰਕਾਸ਼ ਪਿਆ, ਸਰਬਲੋਹ ਗ੍ਰੰਥ ਪਿਆ, ਦਸਮ ਗ੍ਰੰਥ ਪਿਆ, ਗੁਰੂ ਗ੍ਰੰਥ ਸਾਹਿਬ ਜੀ ਪਏ ਹੋਏ ਆ।
ਉੱਥੇ ਦਰਬਾਰ ਸਾਹਿਬ ਜਾਓ, ਉੱਥੇ ਸਿੱਲ ਪਈ ਆ।
ਠੀਕ ਹੈ, ਦਰਬਾਰ
ਜੀ।
ਜਦੋਂ ਦਰਬਾਰ ਸਾਹਿਬ ਜਾਂਦੇ ਨਾ, ਉੱਥੇ ਸਿੱਲ ਪਈ ਹੋਈ ਆ।
ਜਦੋਂ ਦਿੱਲੀ ਫਤਿਹ ਕੀਤੀ ਏ, ਜੱਸਾ ਸਿੰਘ ਰਾਮਗੜ੍ਹੀਏ ਨੇ ਸਿੱਲ ਘੋੜਿਆਂ ਦੇ ਪਿੱਛੇ ਪਾ ਕੇ ਖਿੱਚ ਕੇ ਲਿਆ ਕੇ ਤਖਤ ਉੱਥੇ ਰੱਖਤਾ ਸੀਗਾ।
ਜਦੋਂ ਦਿੱਲੀ ਫਤਿਹ ਕੀਤੀ ਨਾ ਸਿੰਘਾਂ ਨੇ, ਬੰਨ ਕੇ ਤੇ ਉਹ ਪਈ ਆ। ਉਹ ਦਿਖਾ ਦੇਣਾ ਆਪਣੇ ਬੱਚਿਆਂ ਨੂੰ, ਜ਼ਿਆਦਾ ਪਤਾ ਲੱਗੂਗਾ ਵੀ ਜੇ ਸਿੰਘ ਦਿੱਲੀ ਤਖਤ ਦੀ ਸਿੱਲ ਪੱਟ ਕੇ ਲਿਆ ਸਕਦੇ ਆ ਨਾ, ਤੇ ਫਿਰ ਸਿੰਘਾਂ ਵਾਸਤੇ ਕੋਈ ਨਹੀਂ। ਇਹ ਇਤਿਹਾਸ ਨੇ ਸਾਡੇ। ਹੁਣ ਆਪਾਂ ਫਿਲਮ ਬਣਾ ਕੇ ਥੋੜੀ ਇਹਨਾਂ ਨੂੰ ਦਿਖਾਵਾਂਗੇ ਵੀ ਘੋੜੇ ਦੇ ਮਗਰ ਖਿੱਚ ਕੇ ਲੈਣਾ।
ਜਥੇਦਾਰ ਸਾਹਿਬ, ਮੈਂ।